Bhana Sidhu ਦਾ ਪਰਿਵਾਰ, ਭੈਣਾਂ, ਭਰਾ ਤੇ ਪਿਤਾ, ਇਹਨਾਂ ਸਾਰਿਆਂ ਨੂੰ ਪਰਚੇ 'ਚ ਇਨਵੋਲਵ ਕੀਤਾ ਗਿਆ। ਪੁਲਿਸ ਦੀਆਂ ਕਹਾਣੀਆਂ ਦਾ ਪਰਦਾ ਫਾਸ਼ ਹੋ ਰਿਹਾ।
ਵੀ ਅਸੀਂ ਕਦੇ ਦਬਣ ਵਾਲੇ ਨਹੀਂ, ਨਾ ਅਸੀਂ ਦਬੀਏ, ਭਾਵੇਂ ਜਿੰਨਾ ਮਰਜ਼ੀ ਪਰਚੇ ਲੈ, ਮੇਰੇ ਤੇ ਪਰਚਾ ਜਿੰਨੇ ਮਰਜ਼ੀ ਕਰ ਦੇਣ, ਮੈਨੂੰ ਕੋਈ ਡਰ ਨਹੀਂ, ਕੋਈ ਜੇਲ੍ਹਾਂ ਤੋਂ ਡਰ ਨਹੀਂ ਹੈਗਾ। ਭਰਾ ਦੇ ਨਾਲ ਡਟ ਕੇ ਖੜਾਂਗੇ। ਇਹਨਾਂ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਡੁੱਬ ਕੇ ਮਰ ਜਾਣਾ ਚਾਹੀਦਾ। ਮੈਂ ਤੁਹਾਡੇ ਮੀਡੀਆ ਰਾਹੀਂ ਕਹਿੰਦੀ ਹਾਂ ਵੀ ਬੜੀ ਦੁੱਖ ਦੀ ਗੱਲ ਹੈ ਵੀ ਚੱਕ ਕੇ ਉਹਨਾਂ ਕੁੜੀਆਂ ਦੇ ਉੱਤੇ ਪਰਚੇ ਕਰਨੇ, ਉਹਨਾਂ ਦੇ ਪਰਿਵਾਰ ਤੇ ਕਰਨੇ। ਕੀ ਉਹ ਕੋਈ ਗੈਂਗਸਟਰ ਤਾਂ ਹੈ ਨਹੀਂ ਸੀਗਾ, ਜਾਂ ਕੋਈ ਉਹਦੇ ਉੱਤੇ ਚਿੱਟੇ ਦਾ ਪਰਚਾ ਨਹੀਂ ਸੀ, ਜਾਂ ਕਿਸੇ ਦਾ ਹੋਰ ਨਹੀਂ ਸੀ। ਮਾਤਾ ਜੀ ਤੇ ਪਰਿਵਾਰ ਤੇ ਸਾਰੇ ਤੇ ਉਹਨਾਂ ਦੇ ਭੈਣਾਂ ਤੇ, ਮੈਂ ਕਹਿੰਦੀ ਆ ਵੀ ਉਹ ਉਸ ਟਾਈਮ ਉਹ ਭੈਣਾਂ ਹੈ ਹੀ ਨਹੀਂ ਸੀ ਉੱਥੇ। ਪਰਚੇ ਮੈਂ ਕਹਿੰਦੀ ਆ ਵੀ ਇਹ ਸਰਕਾਰ ਨੂੰ ਘਿਨਾਉਣੀਆਂ ਹਰਕਤਾਂ ਤੋਂ ਮੈਨੂੰ ਬਾਜ ਨਹੀਂ ਆਉਣਾ ਚਾਹੀਦਾ ਇਹਨਾਂ ਸਰਕਾਰਾਂ ਨੂੰ।
ਸਾਡਾ ਬੱਚਾ ਬੱਚਾ ਸਾਡੇ ਪਿੰਡ ਦਾ, ਅਸੀਂ ਭਾਨੇ ਦੇ ਨਾਲ। ਕਿੱਥੇ ਹੁਣ ਅੱਠ ਤਰੀਕ ਨਹੀਂ ਹੋਣ ਦਿੱਤੀ ਸਾਡੇ ਸਾਰੇ ਪਰਿਵਾਰ ਤੇ ਭਾਨੇ ਕਿਤੇ ਲਾ ਕਰਨਾ ਲਾ ਪਾਲਾ ਲਾ ਉਹਦੀ ਦਾਦੀ ਤੇ ਆਮਨੇ ਬੇਟੇ ਤੇ ਉਹਦੇ ਤੇ ਪਰਚਾ ਕਰਿਆ।
ਕਈ ਮਾਵਾਂ ਕਹਿੰਦੀਆਂ ਕਿ ਨਹੀਂ ਪੁੱਤਰ ਆਪਾਂ ਨਹੀਂ ਜਾਣਾ, ਤੁਹਾਡੇ ਤੇ ਨਾ ਪੈ ਜੇ। ਤੁਹਾਡੇ ਮਨ 'ਚ ਨਹੀਂ ਖਿਆਲ ਆਇਆ?
ਨਾ ਜੀ, ਸਾਡੇ ਜਮਾ ਕੋਈ ਡਰ ਨਹੀਂ, ਅਸੀਂ ਤਾਂ ਪੁਲਿਸ ਵਾਲੇ ਨੇ ਵੀ ਦੋ ਹੱਥ ਕਰੇ ਨੇ। ਮੈਂ ਸਾਨੂੰ ਕਹਿੰਦੇ ਪੈਦਲ ਤੁਰ ਕੇ ਜਾਓ, ਮੈਂ ਕਿਹਾ ਅਸੀਂ ਪੈਦਲ ਤੁਰ ਕੇ ਨਹੀਂ ਜਾਣਾ, ਸਾਡੇ ਕੋਲੇ ਡਾਂਗ ਆ। ਅਸੀਂ ਜੇ ਤੁਹਾਡੇ ਕੋਲੇ ਡਾਂਗ ਆ, ਸਾਡੇ ਕੋਲੇ ਵੀ ਡਾਂਗ ਆ। ਉਹ ਵੀ ਕਿਸੇ ਦਾ ਬੇਟਾ ਜਿਹੜਾ ਝੂਠੇ ਪਰਚੇ ਪਾਏ ਗਏ ਨੇ।
ਸਾਡੇ ਚੈਨਲ ਦੇ ਉੱਤੇ ਪੁਲਿਸ ਨਾਲ ਜਿਹੜਾ ਸਬ ਇੰਸਪੈਕਟਰ ਹੈ, ਜਿਹਦੇ ਕਰਕੇ nirmaljit singh, ਉਹ ਇਹ ਕਹਿ ਰਿਹਾ ਕਿ ਮੈਨੂੰ ਦੋ ਦਿਨ ਪਹਿਲਾਂ ਹੀ ਮੈਂ ਆਇਆ ਸੀ, ਮੈਨੂੰ ਚਿਹਰਿਆਂ ਦੀ ਪਛਾਣ ਨਹੀਂ ਹੈ, ਸਾਨੂੰ ਸ਼ਿਕਾਇਤ ਮਿਲੀ ਤੇ ਅਸੀਂ ਨਾਮ ਪਾ ਦਿੱਤੇ, ਹੁਣ ਅਸੀਂ ਅਗਲੀ ਇਨਕੁਆਇਰੀ ਕਰਾਂਗੇ। ਉਹ ਇਹ ਕਹਿੰਦਾ
ਵੀ ਜਦੋਂ ਤੈਨੂੰ ਚਿਹਰਿਆਂ ਦੀ ਨਹੀਂ ਪਤਾ ਸੀਗਾ ਵੀ ਉਹ ਭੈਣਾਂ ਨਹੀਂ ਜਾਂ ਉਹ, ਫਿਰ ਉਹਨਾਂ ਨੇ ਚੱਕ ਚੱਕ ਤੂੰ ਨਾਂ ਕਿਉਂ ਪਾਏ? ਪਹਿਲਾਂ ਤਾਂ ਤੁਸੀਂ ਉਹਨਾਂ ਦੇ ਨਾਂ ਪਾਏ ਨੇ, ਨਾਮ ਜ਼ਬਤ ਕਰਤੇ, ਉਹਨਾਂ ਦੇ ਉੱਤੇ ਪਰਚੇ ਕਰਤੇ, ਤੇ ਅੱਜ ਉਹਨਾਂ ਨੂੰ ਵੀ ਤੁਸੀਂ ਕਹਿ ਰਹੇ ਹੋ ਵੀ ਅਸੀਂ ਚਿਹਰੇ ਨਹੀਂ ਦੇਖੇ, ਮੈਂ ਉਹ ਨਹੀਂ ਕੀਤਾ, ਤੇ ਫਿਰ ਪਰਚੇ ਕਿਹੜੇ ਨਾਮ ਦੇ ਪਾਏ? ਪਿਤਾ ਦਾ ਲੈਤਾ, ਭੈਣਾਂ ਦੇ ਲੈਤੇ, ਛੋਟੇ ਭਰਾ ਦਾ ਲੈਤਾ, ਸਾਰਿਆਂ ਦੇ ਤਾਂ ਨਾਮ ਲਈ ਜਾਂਦੇ ਨੇ, ਤੇ ਹਲੇ ਕਹਿੰਦੇ ਸਾਨੂੰ ਇਹਦੇ ਪਤਾ ਨਹੀਂ ਹੈਗਾ। ਪਤਾ ਕਿਉਂ ਨਹੀਂ ਵੀ ਇਹ ਸਰਕਾਰ ਦੀਆਂ ਜਿਹੜੀਆਂ ਚਾਲਾਂ ਨੇ। ਸਰਕਾਰ ਨੂੰ ਸਮਝਣਾ ਚਾਹੀਦਾ ਵੀ ਇਸ ਤਰ੍ਹਾਂ ਲੋਕਾਂ ਨੇ ਨਹੀਂ ਡਰਨਾ। ਤੂੰ ਬਾਜ ਆ ਜਾ, ਇਸ ਕੰਮਾਂ ਨੂੰ ਨਾ ਛੱਡ ਦੇ। ਦੋ ਸਾਲ ਤਾਂ ਬੀਤ ਗਿਆ ਨਾ, ਚਾਰ ਹੀ ਰਹਿ ਗਏ ਪਿੱਛੇ। ਉਹ ਵੀ ਆਉਣ ਵਾਲਾ ਸਮਾਂ ਇਹ ਲੋਕ ਦੱਸ ਦੇਣਗੇ ਜਿਨ੍ਹਾਂ ਦੇ ਉੱਤੇ ਪਰਚੇ ਹੋਏ ਨੇ ਜਾਂ ਕੁੱਟੇ ਜਾ ਰਹੇ ਨੇ, ਜਿਹੜੇ ਲੋਕਾਂ ਦੇ ਪੱਟ ਵੀ ਤੋੜੇ ਗਏ, ਉਹਨਾਂ ਦੇ ਉੱਤੇ ਤਸ਼ੱਦਦ ਵੀ ਹੋਇਆ।
ਮੈਨੂੰ ਵੀ ਕਹਿੰਦੇ ਨੇ ਵੀ ਤੇਰਾ ਵੀ ਨਾਂ ਆਜੂ, ਮੈਂ ਕਿਹਾ ਮੈਂ ਕੋਈ ਡਰਨ ਵਾਲੀ ਨਹੀਂ, ਮੈਂ ਚੌਵੀ ਘੰਟੇ ਇਹਨਾਂ ਦੇ ਘਰੇ ਵੀ ਆਉਂਦੀ ਹਾਂ, ਕੰਮ ਵੀ ਕਰਦੀ ਹਾਂ। ਮੇਰਾ ਵੀਰ ਨੇ ਘਰ ਵੀ ਪਾ ਕੇ ਦਿੱਤਾ, ਮੇਰੇ ਕੋਲੇ ਪੰਜ ਰੁਪਈਏ ਵੀ ਨਹੀਂ ਸੀ ਜਿਸ ਟਾਈਮ।
ਅੱਛਾ, Bhana Sidhu ਨੇ ਤੁਹਾਡੀ ਮਦਦ ਕੀਤੀ।
ਹਾਂ, ਮੇਰਾ ਮੇਰਾ ਘਰ ਪਾ ਕੇ ਦਿੱਤਾ ਜੀ। ਮੇਰੇ ਤਿੰਨ ਬੇਟੇ ਨੇ, ਪੜ੍ਹਦੇ ਨੇ, ਘਰ ਵਾਲੇ ਤੋਂ ਕੰਮ ਨਹੀਂ ਹੋ ਰਿਹਾ। ਕਦੇ ਕਿਸੇ ਦੇ ਭਾਂਡੇ ਮਾਂਜਦੀ, ਕਿਸੇ ਦੀ ਰੋਟੀ ਲਾ ਆਂਦੀ, ਉਹ ਤਾਂ ਤੁਰਿਆ ਜਾਂਦਾ ਦਸ ਹਜ਼ਾਰ ਦਾ ਸੌਦਾ ਸੁੱਟ ਜਾਂਦਾ ਲੋਕਾਂ ਨੂੰ।
ਮੁੱਖ ਮੰਤਰੀ ਸਾਹਿਬ ਤਾਂ ਖੁਦ ਕਹਿ ਗਏ ਇੱਕ ਭਾਸ਼ਣ 'ਚ ਕਿ ਜਿਨ੍ਹਾਂ ਨੇ ਆਉਣਾ ਮੇਰੇ ਨਾਲ ਗੱਲ ਕਰੋ, ਮੇਰਾ ਦਫ਼ਤਰ ਖੁੱਲ੍ਹਾ ਹੈ, ਮੇਰਾ ਘਰ ਖੁੱਲ੍ਹਾ ਹੈ।
ਖੁਦ ਮਾਨ ਸਰਕਾਰ ਇਹ ਗੱਲ ਕਹਿੰਦੀ ਸੀ, ਕਹਿੰਦੇ ਵੀ ਤੁਸੀਂ ਸੜਕਾਂ ਨਾ ਰੋਕਿਆ ਕਰੋ, ਸੜਕਾਂ ਤੇ ਬੈਠਣ ਨਾਲੋਂ, ਤੁਸੀਂ ਲੋਕਾਂ ਨੂੰ ਪਰੇਸ਼ਾਨੀ ਕਰਨ ਨਾਲੋਂ ਤੁਸੀਂ ਜਾਂ ਤਾਂ ਐਮ ਐਲ ਏ ਦੀਆਂ ਕੋਠੀਆਂ ਘੇਰਿਆ ਕਰੋ, ਜਾਂ ਤੁਸੀਂ ਮੇਰੇ ਨਾਲ ਗੱਲ ਕਰੋ ਮੇਰੀ ਕੋਠੀ ਦੇ। ਉਹਦੀ ਕੋਠੀ ਦੇ ਅੱਗੇ ਹੀ ਜਾਂਦੇ ਸੀ, ਫਿਰ ਉਹਨੂੰ ਕੀ ਲੱਗਣ ਲੱਗ ਗਿਆ ਵੀ ਇਹ ਜਿਹੜੀ ਦੁਨੀਆ ਇੰਨੀ ਚੜ੍ਹ ਕੇ ਆ ਰਹੀ ਹੈ, ਚੈਨੀ ਚੋਰ ਬਣਾਤਾ। ਉਹਨੇ ਕਿਹੜੀਆਂ ਚੈਨਾਂ, ਉਹ ਤਾਂ ਰੋਜ਼ ਦਾ ਵੀਹ ਵੀਹ ਹਜ਼ਾਰ ਦਾ ਤਾਂ ਹਰ ਬੁੱਧਵਾਰ ਉਹ ਦੁੱਧ ਲਾ ਆਉਂਦਾ ਹੋਊਗਾ।
ਜਿੰਨੇ ਕੰਮ ਇਹਨੇ ਕੀਤੇ ਨੇ ਇਹਨਾਂ ਪਿੰਡ ਦੇ ਵਿੱਚ, ਮੈਂ ਕਹਿੰਦੀ ਆ ਵੀ ਕੋਈ ਸਾਡੇ ਪਿੰਡਾਂ ਦੇ ਲਵੇ ਲਾਉਣੇ ਕਿਸੇ ਨੇ ਕੋਈ ਨਹੀਂ ਉੱਠਿਆ ਹੈ।
ਇੱਥੇ ਐਮਐਲਏ ਕੌਣ ਪੈਂਦਾ?
ਭਦੌੜ ਵਾਲੇ, ਹਾਂ। ਤੇ ਉਹ ਨਾ ਜੀ ਨਾ ਜੀ, ਕੁਛ ਵੀ ਨਹੀਂ।
ਉਹ ਨਹੀਂ ਕੰਮ ਕਰਦੇ?
ਉਹਨਾਂ ਨੇ ਤਾਂ ਕਦੇ ਆ ਕੇ ਸਾਡੇ ਪਿੰਡ ਦੇ ਵਿੱਚ ਗੇੜਾ ਵੀ ਨਹੀਂ ਮਾਰਿਆ, ਕਦੇ ਸਾਡੀ ਕੋਈ ਗੱਲ ਵੀ ਨਹੀਂ ਸੁਣੀ। ਲੱਖਾਂ ਕੁੜੀਆਂ ਦੇ ਘਰ ਇਹਨੇ ਉਜੜੇ ਹੋਏ ਵਸਾਏ। ਸਰਕਾਰ ਨੂੰ ਇਹ ਡਰ ਹੋਇਆ ਪਿਆ ਵੀ ਕਿਤੇ ਮੇਰੀਆਂ ਜੜ੍ਹਾਂ ਨਾ ਹਿਲਾ ਦੇਣ, ਤੇ ਜਿੱਥੇ ਵੀ ਹੁਣ ਸਾਨੂੰ ਕਿਤੇ ਜਾਣਾ ਪਿਆ ਸੀ ਭਾਨੇ ਨੂੰ ਬਾਹਰ ਕਢਾ ਕੇ ਹਟਾਂਗੇ।
ਇਸ ਵਕਤ ਅਸੀਂ ਬੈਠੇ ਹਾਂ ਪਿੰਡ ਕੋਟਦੋਨਾ। Bhana Sidhu ਦਾ ਪਰਿਵਾਰ, ਭੈਣਾਂ, ਭਰਾ ਤੇ ਪਿਤਾ, ਇਹਨਾਂ ਸਾਰਿਆਂ ਨੂੰ ਪਰਚੇ 'ਚ ਇਨਵੋਲਵ ਕੀਤਾ ਗਿਆ। ਪੁਲਿਸ ਦੀਆਂ ਕਹਾਣੀਆਂ ਦਾ ਪਰਦਾਫਾਸ਼ ਹੋ ਰਿਹਾ ਹੈ। ਪਰਿਵਾਰ ਕੀ ਸੋਚਦਾ ਹੈ, ਪਿੰਡ ਵਾਸੀ ਕੀ ਸੋਚਦੇ ਨੇ, ਖਾਸ ਕਰਕੇ ਬੀਬੀਆਂ ਭੈਣਾਂ ਕੀ ਸੋਚਦੀਆਂ ਨੇ ਜਿਨ੍ਹਾਂ ਦੇ ਉੱਤੇ ਪਰਚੇ ਪਾ ਦਿੱਤੇ ਗਏ, ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਪਿੰਡ ਕੋਟਦੋਨਾ Bhana Sidhu ਦੇ ਪਰਿਵਾਰਕ ਮੈਂਬਰ ਤੇ ਪਿੰਡ ਵਾਸੀ ਸਾਰੇ ਨਾਲ ਖੜੇ ਨੇ, ਸਾਡੇ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹ ਕੀ ਚਾਹੁੰ- ਚਾਹੁੰਦੇ ਕੀ ਨੇ ਔਰ ਜਿਹੜਾ ਕੁਝ ਹੋ ਰਿਹਾ ਉਹਦੇ ਬਾਰੇ ਉਹ ਸਾਰਾ ਕੀ ਸੋਚਦੇ ਨੇ। ਪਹਿਲਾਂ ਤਾਂ ਭੈਣ ਜੀ ਤੁਸੀਂ ਦੱਸੋ ਕਿ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਪਰਚਾ ਕਰ ਦਿੱਤਾ ਪੁਲਿਸ ਨੇ ਔਰ ਜਿਹੜੇ ਉਧਰ ਧਰਨਾ ਮੁਜ਼ਾਹਰਾ ਕਰਨ ਜਾ ਰਹੇ ਸੀ, ਉਹਨੂੰ ਸਾਰੀ ਕਹਾਣੀ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਇਹ ਸਾਰੀ ਕਹਾਣੀ ਦੀ ਪਤਾ ਕੀ ਹੈ, ਚਾਲ ਹੈ ਜਿਹੜੀ ਸਰਕਾਰਾਂ ਦੀ ਕੀਤੀ ਹੋਈ ਹੈ। ਇੱਕ ਪਾਸੇ ਤਾਂ ਇਹ ਕਹਿ ਰਹੇ ਨੇ ਵੀ ਜਿਹੜੇ ਭਾਨੇ ਦੇ ਉੱਤੇ ਪਰਚੇ ਨੇ ਉਹ ਵੀ ਸਾਰੇ ਖਤਮ ਕੀਤੇ ਜਾਣਗੇ, ਤੇ ਦੂਜੇ ਪਾਸੇ ਉਸੇ ਟਾਈਮ ਦੇ ਵਿੱਚ ਦੂਜੇ ਲੋਕਾਂ ਦੇ ਉੱਤੇ ਪਰਚੇ ਕਰ ਰਹੇ ਨੇ ਜਿਹੜੇ ਲੋਕ ਮਤਲਬ ਜਾ ਰਹੇ ਸੀਗੇ। ਮੈਂ ਕਹਿੰਦੀ ਆ ਵੀ ਜਿਹੜੇ ਕਹਿੰਦੇ ਨੇ ਵੀ ਤੋੜ ਭੰਨ ਕੀਤੀ ਹੈ, ਹਾਈਵੇ ਰੋਕਿਆ ਸਰਕਾਰ ਕਹਿ ਰਹੀ ਹੈ, ਵੀ ਉਹ ਹਾਈਵੇ ਕਿਹਨੇ ਰੋਕਿਆ? ਜਿਹੜੇ ਲੋਕ ਲੋਕ ਸੀਗੇ ਜਿਹੜੇ ਭਾਨੇ ਦੇ ਹੱਕ ਦੇ ਵਿੱਚ ਜਾ ਰਹੇ ਸੀ, ਉਹ ਤਾਂ ਸਿਰਫ ਸਿਰਫ ਸੰਗਰੂਰ ਪਹੁੰਚਣ ਪਹੁੰਚਦੇ ਸੀਗੇ। ਉਹ ਤਾਂ ਮਾਨ ਦੀ ਕੋਲ ਸੀਐਮ ਮਾਨ bhagwant mann ਦੀ ਕੋਠੀ ਘੇਰਨ ਵਾਸਤੇ ਪਹੁੰਚੇ ਸੀ ਨਾ, ਉਹ ਤਾਂ ਉੱਥੇ ਜਾਣਾ ਸੀ। ਪਰ ਉਹ ਰੋਕਿਆ ਕਿਹਨੇ ਲਾਈਆਂ? ਉਹ ਸਰਕਾਰ ਨੇ ਲਾਈਆਂ ਤੇ ਪ੍ਰਸ਼ਾਸਨ ਨੇ ਲਾਈਆਂ, ਤੇ ਜਿਹੜੇ ਬੈਰੀਗੇਟਿੰਗ ਕੀਤੀ ਉਹ ਸਰਕਾਰ ਨੇ ਕੀਤੀ।
ਹੂੰ ਹੂੰ
ਤੇ ਉਹ ਕਿਉਂ ਕੀਤੀ? ਉਹ ਉਹਨਾਂ ਨੂੰ ਐ ਸੀ ਵੀ ਉੱਥੇ ਜਿਹੜਾ ਇਕੱਠ ਹੈਗਾ ਉਹ ਨਾ ਹੋਵੇ, ਕਿਉਂ ਇਕੱਠ ਹੋਊਗਾ ਤੇ ਆਵਾਜ਼ ਉੱਠੂਗੀ।
ਹੂੰ
ਇਹ ਜਿਹੜੀਆਂ ਸਰਕਾਰ ਦੀਆਂ ਜੜ੍ਹਾਂ ਨੇ ਹਿਲਦੀਆਂ ਨੇ ਜਦੋਂ ਜਦੋਂ ਦੁਨੀਆ ਇਕੱਠੀ ਹੁੰਦੀ ਹੈਗੀ। ਜਿਹੜਾ ਲੋਕਤੰਤਰ ਹੈ ਬਹੁਤ ਜ਼ਿਆਦਾ ਤਕੜੀ ਚੀਜ਼ ਹੁੰਦੀ ਹੈ, ਕਿਉਂ ਜਦੋਂ ਲੋਕਾਂ ਦਾ ਹਜੂਮ ਹੋਵੇ। ਪਰ ਇਹ ਉਲਟਾ ਅਸੀਂ ਕੀ ਦੇਖਦੇ ਹਾਂ ਵੀ ਚੱਕ ਕੇ ਉਹਦੇ ਪਰਿਵਾਰ ਤੇ, ਮਾਤਾ ਜੀ ਤੇ, ਪਰਿਵਾਰ ਤੇ, ਸਾਰੇ ਤੇ, ਉਹਨਾਂ ਦੇ ਭੈਣਾਂ ਤੇ।
ਹੂੰ ਹੂੰ ਹੂੰ
ਮੈਂ ਕਹਿੰਦੀ ਆ ਵੀ ਉਹ ਉਸ ਟਾਈਮ ਉਹ ਭੈਣਾਂ ਹੈ ਹੀ ਨਹੀਂ ਸੀ ਉੱਥੇ, ਭੈਣ ਆਪਦੀ ਡਿਊਟੀ ਤੇ ਸੀ।
ਹੂੰ ਤੁਸੀਂ ਆਪਣੀ ਜ਼ੁਬਾਨੀ ਦੱਸ ਦਿਓ ਕਿ ਦੋ ਭੈਣਾਂ ਦਾ ਨਾਮ ਪਾਇਆ ਗਿਆ, ਉਹ ਕਿੱਥੇ ਕਿੱਥੇ ਸੀ ਉਸ ਵਕਤ ਜਦੋਂ ਪਰ ਜਿੱਦਣ ਸੰਗਰੂਰ ਜਾ ਰਹੇ ਸੀ ਸਾਰੇ ਲੋਕ?
ਦੇਖੋ, ਜਿਹੜੀ ਵੱਡੀ ਭੈਣ ਹੈਗੀ ਉਹ ਤਾਂ ਆਪਦੇ ਪਟਿਆਲਾ ਸੀਗੀ, ਉੱਥੇ ਸੀ, ਤੇ ਜਿਹੜੀ ਦੂਜੀ ਸੀ ਉਹ ਆਪਦੀ ਡਿਊਟੀ ਤੇ ਸੀਗੀ।
ਹੂੰ ਹੂੰ
ਜਿਹੜੇ ਉਹਨਾਂ ਦੇ ਪਿਤਾ ਕਹਿੰਦੇ ਨੇ ਉਹ ਵੀ ਘਰ ਸੀਗੇ।
ਹੂੰ ਹੂੰ
ਤੇ ਫਿਰ ਪਰਚੇ ਮੈਂ ਕਹਿੰਦੀ ਆ ਵੀ ਇਹ ਸਰਕਾਰ ਨੂੰ ਘਿਨਾਉਣੀਆਂ ਹਰਕਤਾਂ ਤੋਂ ਮੈਨੂੰ ਬਾਜ ਨਹੀਂ ਆਉਣਾ ਚਾਹੀਦਾ ਨਾ ਸਰਕਾਰਾਂ ਨੂੰ, ਵੀ ਜਿਹੜੇ ਪਰਚੇ ਕੀਤੇ ਗਏ ਨੇਗੇ ਉਸ ਟਾਈਮ ਉਹ ਤਾਂ ਮੌਜੂਦ ਹੀ ਨਹੀਂ ਸੀ, ਉਸ ਟਾਈਮ ਉੱਥੇ ਹੈ ਹੀ ਨਹੀਂ ਸੀ ਉਹ ਕੁੜੀਆਂ।
ਹੂੰ ਹੂੰ
ਉਹ ਆਪਦੀ ਡਿਊਟੀ ਤੇ ਸੀ, ਉਹ ਆਪਦੇ ਸਹੁਰੇ ਸੀ, ਉਹ ਆਪਦੇ ਸਹੁਰੇ ਸੀ, ਤੇ ਸਰਕਾਰ ਨੇ ਚੱਕ ਕੇ ਉਹਨਾਂ ਦਾ ਨਾਮਜ਼ਦ ਕਰਤਾ ਵਿੱਚ ਵੀ ਇਹਦੇ ਉੱਤੇ ਪਰਚੇ ਪੱਤੇ।
ਹੂੰ
ਤੇ ਜਿਹੜਾ ਉਹਨਾਂ ਦਾ ਬਾਪੂ ਜੀ ਸੀ ਉਹ ਵੀ ਘਰੇ ਸੀਗਾ।
ਹੂੰ
ਉਸ ਵਕਤ ਤਾਂ ਲੋਕ ਹੀ ਸੀਗੇ ਜਿਹੜੇ ਉੱਥੇ ਧਰਨੇ ਦੇ ਵਿੱਚ ਹੈਗੇ ਸੀ, ਜਿਹੜੇ ਧਰਨੇ ਮੁਜ਼ਾਹਰੇ ਕਰਦੇ ਸੀ, ਇਹਨਾਂ ਦਾ ਪਰਿਵਾਰ ਤਾਂ ਕੋਈ ਨਹੀਂ ਸੀ।
ਸਾਡੇ ਚੈਨਲ ਦੇ ਉੱਤੇ ਪੁਲਿਸ ਨਾਲ ਜਿਹੜਾ ਸਬ ਇੰਸਪੈਕਟਰ ਹੈ ਜਿਹਦੇ ਕਰਕੇ nirmaljit singh, ਉਹ ਇਹ ਕਹਿ ਰਿਹਾ ਕਿ ਮੈਨੂੰ ਦੋ ਦਿਨ ਪਹਿਲਾਂ ਹੀ ਮੈਂ ਆਇਆ ਸੀ, ਮੈਨੂੰ ਚਿਹਰਿਆਂ ਦੀ ਪਛਾਣ ਨਹੀਂ ਹੈ, ਸਾਨੂੰ ਸ਼ਿਕਾਇਤ ਮਿਲੀ ਤੇ ਅਸੀਂ ਨਾਮ ਪਾ ਦਿੱਤੇ, ਹੁਣ ਅਸੀਂ ਅਗਲੀ ਇਨਕੁਆਇਰੀ ਕਰਾਂਗੇ। ਉਹ ਇਹ ਕਹਿੰਦਾ ਅੱਜ।
ਇਹ ਮੈਂ ਕਹਿੰਦੀ ਆ ਵੀ ਉਹੀ ਤਾਂ ਘਟੀਆ ਸਰਕਾਰਾਂ ਦੀਆਂ ਗੱਲਾਂ ਨੇਗੀਆਂ ਵੀ ਜਦੋਂ ਤੈਨੂੰ ਚਿਹਰਿਆਂ ਦੇ ਨਹੀਂ ਪਤਾ ਸੀਗਾ ਵੀ ਉਹ ਭੈਣਾਂ ਨਹੀਂ ਜਾਂ ਉਹ, ਫਿਰ ਉਹਨਾਂ ਨੇ ਚੱਕ ਚੱਕ ਤੂੰ ਨਾਂ ਕਿਉਂ ਪਾਏ? ਪਹਿਲਾਂ ਤਾਂ ਤੁਸੀਂ ਉਹਨਾਂ ਦੇ ਨਾਂ ਪਾਏ ਨੇ, ਨਾਮ ਜ਼ਬਤ ਕਰਤੇ, ਉਹਨਾਂ ਦੇ ਉੱਤੇ ਪਰਚੇ ਕਰਤੇ, ਤੇ ਅੱਜ ਉਹਨਾਂ ਨੂੰ ਹੀ ਤੁਸੀਂ ਕਹਿ ਰਹੇ ਹੋ ਵੀ ਅਸੀਂ ਚਿਹਰੇ ਨਹੀਂ ਦੇਖੇ, ਮੈਂ ਉਹ ਨਹੀਂ ਕੀਤਾ, ਤੇ ਫਿਰ ਪਰਚੇ ਕਿਹੜੇ ਨਾਮ ਦੇ ਪਾਏ ਨੇ? ਫਿਰ ਜਦੋਂ ਤੁਸੀਂ ਚਿਹਰੇ ਨਹੀਂ ਦੇਖੇ, ਤੁਸੀਂ ਉਹਨਾਂ ਨੂੰ ਗੁੰਮਸ਼ੁਦਾ ਕਿਉਂ ਨਹੀਂ ਰੱਖਿਆ? ਤੁਸੀਂ ਸੇਮ ਸੇਮ ਉਹਨਾਂ ਦੇ ਨਾਂ ਤਾਂ ਸਾਰਿਆਂ ਦੇ ਲਏ ਤੇ ਪਰਿਵਾਰ ਦੇ, ਪਿਤਾ ਦਾ ਲੈਤਾ, ਭੈਣਾਂ ਦੇ ਲੈਤੇ, ਛੋਟੇ ਭਰਾ ਦਾ ਲੈਤਾ, ਸਾਰਿਆਂ ਦੇ ਤਾਂ ਨਾਮ ਲਈ ਜਾਂਦੇ ਨੇ, ਤੇ ਹਲੇ ਕਹਿੰਦੇ ਸਾਨੂੰ ਇਹਦੇ ਪਤਾ ਨਹੀਂ ਹੈਗਾ। ਪਤਾ ਕਿਉਂ ਨਹੀਂ ਵੀ ਇਹ ਸਰਕਾਰ ਦੀਆਂ ਜਿਹੜੀਆਂ ਚਾਲਾਂ ਨੇਗੀਆਂ? ਮੈਂ ਤਾਂ ਇਹੀ ਕਹੂੰਗੀ ਵੀ ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ, ਇਹ ਸਰਕਾਰ ਤੋਂ ਬਾਜ ਨਹੀਂ ਆਉਂਦੀ। ਵੀ ਪਹਿਲਾਂ ਉਹਦੇ ਉੱਤੇ ਪਹਿਲਾ ਪਰਚਾ, ਦੂਜਾ ਪਰਚਾ, ਤੀਜਾ ਪਰਚਾ, ਉਹਦੇ ਉੱਤੇ ਲਗਾਤਾਰ ਪਰਚਾ ਨਾਲ ਲੋਟ ਨਹੀਂ ਆਇਆ, ਹੁਣ ਚੱਕ ਕੇ ਸਾਰਾ ਪਰਿਵਾਰ ਵੀ ਵਿੱਚ ਇਨਵੋਲਵ ਕਰ ਲਿਆ। ਵੀ ਇਹ ਸਰਕਾਰ ਨੂੰ ਸਮਝਣਾ ਚਾਹੀਦਾ ਵੀ ਇਸ ਤਰ੍ਹਾਂ ਲੋਕਾਂ ਨੇ ਨਹੀਂ ਡਰਨਾ, ਇਹਨਾਂ ਦੇ ਪਰਚਿਆਂ ਤੋਂ ਕਿਸੇ ਨੇ ਨਹੀਂ ਡਰਨਾ। ਜਿਵੇਂ ਚੱਕ ਕੇ ਸਰਪੰਚ ਤੇ ਵੀ ਕਰਤਾ, ਹੋਰ ਸੀ ਜਿਹੜੇ ਮੋਹਤਬਾਰ ਬੰਦੇ ਉਹਨਾਂ ਦੇ ਉੱਤੇ ਵੀ ਚੱਕ ਚੱਕ ਇਹਨਾਂ ਸਰਕਾਰਾਂ ਨੇ ਪਰਚੇ ਕੀਤੇ ਨੇ। ਇਹ ਸਾਰੇ ਕੰਮ, ਇਹ ਹਰਕਤਾਂ ਸਾਰੀਆਂ ਜਿਹੜੀਆਂ, ਸਰਕਾਰ ਬਾਜ ਆ ਜੇ। ਅਸੀਂ ਅੱਜ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਕਦੇ ਦਬਣ ਵਾਲੇ ਨਹੀਂ, ਨਾ ਅਸੀਂ ਦਬੀਏ, ਭਾਵੇਂ ਜਿੰਨਾ ਮਰਜ਼ੀ ਪਰਚੇ ਲੈ, ਮੇਰੇ ਤੇ ਪਰਚਾ ਜਿੰਨੇ ਮਰਜ਼ੀ ਕਰ ਦੇਣ, ਮੈਨੂੰ ਕੋਈ ਡਰ ਨਹੀਂ, ਕੋਈ ਜੇਲ੍ਹਾਂ ਤੋਂ ਡਰ ਨਹੀਂ ਹੈਗਾ, ਪਰ ਅਸੀਂ ਹੱਕ ਸੱਚ ਦੀ ਲੜਾਈ, ਆਵਾਜ਼ ਹੈ ਜਿਹੜੀ, ਇਹ ਐਵੇਂ ਜੁਕਰੇ ਲੜਦੇ ਰਹਾਂਗੇ, ਭਰਾ ਦੇ ਨਾਲ ਡਟ ਕੇ ਖੜਾਂਗੇ। ਪਰ ਜਿਹੜਾ ਭੈਣਾਂ ਤੇ ਪਰਚਾ ਕੀਤਾ, ਬੜੀ ਦੁੱਖ ਦੀ ਗੱਲ ਹੈ ਵੀ ਇੰਨੀ ਸਰਕਾਰ ਅਸੀਂ ਨਹੀਂ ਸੀ ਸਮਝਦੇ ਵੀ ਇੰਨੀ ਘਟੀਆ ਇਹ ਸਰਕਾਰ ਉਤਰ ਆਊਗੀ, ਵੀ ਜਿਹੜੀਆਂ ਉਹਨਾਂ ਕੁੜੀਆਂ ਤੇ ਵੀ ਜਿਹੜੇ ਉਹ ਹੈ ਵੀ ਨਹੀਂ ਉਸ ਵਕਤ ਉਹਦੇ ਵਿੱਚ ਵੀ ਨਹੀਂ, ਵੀ ਚੱਕ ਕੇ ਉਹਨਾਂ ਦੇ ਉੱਤੇ ਪਰਚੇ ਕਰਤੇ। ਵੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਤੁਹਾਡੇ ਮੀਡੀਅਮ ਰਾਹੀਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਅਸੀਂ ਸਰਕਾਰ ਨੂੰ, ਵੀ ਇਹ ਸਰਕਾਰ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਤੂੰ ਬਾਜ ਆ ਜਾ, ਇਸ ਕੰਮਾਂ ਨੂੰ ਨਾ ਛੱਡ ਦੇ। ਵੀ ਇਹ ਪਹਿਲਾਂ ਵਾਲੀਆਂ ਸਰਕਾਰਾਂ ਨੇ ਕੀ ਕੀਤਾ ਸੀ, ਉਹੀ ਕੀਤਾ ਸੀ ਨਾ ਉਹਨਾਂ ਦੀਆਂ। ਅੱਜ ਦੇਖੋ ਉਹਨਾਂ ਦੀਆਂ ਜ਼ਬਾਨਾਂ ਜਮਾਂ ਜ਼ਬਤ ਹੋ ਗਈਆਂ, ਖਤਮ ਹੋ ਗਈਆਂ ਉਹ ਸਰਕਾਰਾਂ। ਪਰ ਮੈਂ ਇਹ ਸੋਚ ਇਹ ਕਹਿੰਦੀ ਹਾਂ ਵੀ ਇਹ ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਕੋਈ ਗੱਲ ਨਹੀਂ, ਦੋ ਸਾਲ ਤਾਂ ਬੀਤ ਗਿਆ ਨਾ, ਚਾਰ ਹੀ ਰਹਿ ਗਏ ਪਿੱਛੇ, ਉਹ ਵੀ ਆਉਣ ਵਾਲਾ ਸਮਾਂ ਇਹ ਲੋਕ ਦੱਸ ਦੇਣਗੇ ਜਿਨ੍ਹਾਂ ਦੇ ਉੱਤੇ ਪਰਚੇ ਹੋਏ ਨੇ ਜਾਂ ਕੁੱਟੇ ਜਾ ਰਹੇ ਨੇ, ਜਿਹੜੇ ਲੋਕਾਂ ਦੇ ਪੱਟ ਵੀ ਤੋੜੇ ਗਏ, ਉਹਨਾਂ ਦੇ ਉੱਤੇ ਤਸ਼ੱਦਦ ਵੀ ਹੋਇਆ, ਤੇ ਉਹ ਸਰਕਾਰ ਨੂੰ ਨਹੀਂ ਉਹ ਕਰਨਾ ਚਾਹੀਦਾ। ਉਹਦੇ ਤਾਂ ਉਹ ਸਰਕਾਰ ਕਹਿ ਰਹੀ ਸੀ, ਕਹਿੰਦੇ ਜਿੰਨੇ ਵੀ ਟੁੱਟ ਭੱਜ ਹੋਈ ਹੈ, ਜੋ ਵੀ ਪੱਤਰਕਾਰਾਂ ਦੇ ਨਾਲ ਧੱਕਾ ਹੋਇਆ, ਤੇ ਉਹ ਸਰਕਾਰ ਕਹਿੰਦੇ ਅਸੀਂ ਭਰਾਂਗੇ ਵੀ ਸਾਰਾ ਕੁਝ, ਤੇ ਉਹਦੇ ਪਰਚੇ ਵੀ ਲਿਖਤੀ ਰੂਪ ਦੇ ਵਿੱਚ ਦਿੱਤਾ, ਵੱਡੇ ਵੱਡੇ ਉਹਨਾਂ ਦੇ ਅਫਸਰ ਆਏ।
ਲਿਖਤੀ ਰੂਪ ਚ ਦੇ ਕੇ ਗਏ,
ਤੇ ਮੈਂ ਕਹਿੰਦੀ ਆ ਵੀ ਇਹਨਾਂ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ, ਡੁੱਬ ਕੇ ਮਰ ਜਾਣਾ ਚਾਹੀਦਾ। ਮੈਂ ਤੁਹਾਡੇ ਮੀਡੀਆ ਰਾਹੀਂ ਕਹਿੰਦੀ ਆ ਵੀ ਬੜੀ ਦੁੱਖ ਦੀ ਗੱਲ ਹੈ ਵੀ ਚੱਕ ਕੇ ਉਹਨਾਂ ਕੁੜੀਆਂ ਦੇ ਉੱਤੇ ਪਰਚੇ ਕਰਨੇ, ਉਹਨਾਂ ਦੇ ਪਰਿਵਾਰ ਤੇ ਕਰਨੇ। ਕੀ ਉਹ ਕੋਈ ਗੈਂਗਸਟਰ ਤਾਂ ਹੈ ਨਹੀਂ ਸੀਗਾ, ਜਾਂ ਕੋਈ ਉਹਦੇ ਉੱਤੇ ਚਿੱਟੇ ਦਾ ਪਰਚਾ ਨਹੀਂ ਸੀ, ਜਾਂ ਕਿਸੇ ਦਾ ਹੋਰ ਨਹੀਂ ਸੀ। ਇਹਨਾਂ ਨੇ ਚੱਕ ਚੱਕ ਉਹਦੇ ਉੱਤੇ ਵੀ ਪਰਚੇ ਪਾਤੇ, ਉਹਦੇ ਉੱਤੇ ਵੀ ਤਸ਼ੱਦਦ ਹੋਈ ਬਹੁਤ ਜ਼ਿਆਦਾ, ਉਹਨੇ ਵੀ ਉਹ ਕੱਟੀ।
ਹੂੰ ਪੁਲਿਸ ਦੇ ਵੱਡੇ ਅਫਸਰ ਨਾਲ ਮੈਂ ਤੁਹਾਨੂੰ ਰੋਕ ਰਿਹਾ, ਇਹ ਕਹਿ ਰਹੇ ਆ ਲੁਧਿਆਣੇ ਵਾਲੇ ਜਿਹੜੇ ਤੇ ਕਹਿੰਦੇ ਆ ਕਿ Bhana Sidhu ਨਾਲ ਅੰਦਰ ਵੀ ਬਹੁਤ ਜ਼ਿਆਦਤੀਆਂ ਹੋਈਆਂ ਨੇ, ਵੀਡੀਓ ਤੱਕ ਬਣਾਈ ਗਈ, ਬਰਫ਼ ਦਾ ਪਾਣੀ ਸੁੱਟਿਆ ਗਿਆ।
ਪਰ ਚੱਕ
ਉਹ ਵੱਡੇ ਅਫਸਰ ਜਦੋਂ ਮੀਡੀਆ ਨਾਲ ਗੱਲ ਕਰਦੇ ਆ, ਕਹਿੰਦੇ ਜੀ ਇਹ ਸਭ ਕੁਝ ਝੂਠਾ ਹੈ, ਇਹ ਸਾਰੀਆਂ ਕਹਾਣੀਆਂ ਨੇ, ਇਹਦਾ ਕੁਝ ਨਹੀਂ ਅਸੀਂ ਕੀਤਾ, Bhana Sidhu ਸਹੀ ਸਲਾਮਤ ਹੈ ਜੇਲ੍ਹ 'ਚ।
ਨਹੀਂ ਵੀਰੇ, ਉਹ ਤਾਂ ਸਾਰਿਆਂ ਦੇ ਆਪਣੇ ਸਾਹਮਣੇ ਹੀ ਆ ਰਿਹਾ ਨਾ ਵੀ ਸਰਕਾਰ ਜਾਂ ਪ੍ਰਸ਼ਾਸਨ ਕਿੰਨਾ ਕੁ ਚੰਗਾ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਦਿਸ ਰਿਹਾ ਹੈ। ਜੇ ਉਹ ਤਾਂ ਆਪਾਂ ਨੂੰ ਜਿੱਦੇ ਸੰਗਰੂਰ ਦੇ ਵਿੱਚ ਇਕੱਠ ਹੋ ਗਿਆ ਸੀ, ਇਕੱਠ ਹੋਣ ਜਾ ਰਿਹਾ ਸੀ, ਉਸੇ ਦਿਨ ਹੀ ਅਸੀਂ ਆਪਾਂ ਦੇਖ ਲਿਆ ਸੀਗਾ ਜਦੋਂ ਅਸੀਂ ਪਿੰਡ ਕੋਟਦੁੰਨੇ ਤੋਂ ਚੱਲੇ ਤੇ ਸਾਨੂੰ ਕਾਲੇ ਕਾਲੇ ਟੋਲ ਉੱਥੇ ਰੋਕ ਲਿਆ, ਤੇਲ ਪੰਪ ਤੇ ਤੇਲ ਪੰਪ ਤੇ ਰੋਕਿਆ ਗਿਆ। ਉੱਥੇ ਪ੍ਰਸ਼ਾਸਨ ਖੜ ਗਿਆ ਮੂਹਰੇ ਆ ਕੇ, ਉਹ ਕਹਿੰਦਾ ਵੀ ਕਿਸੇ ਨੇ ਨਹੀਂ ਅੱਗੇ ਜਾਣਾ, ਤੁਸੀਂ ਆਪਦਾ ਆਰਾਮ ਨਾਲ ਇੱਥੇ ਹੀ ਬਹਿ ਜਾਓ। ਅਸੀਂ ਆਖਿਆ ਵੀ ਅਸੀਂ ਕੁਛ ਨਹੀਂ ਕਰਨਾ, ਅਸੀਂ ਤਾਂ ਸੰਗਰੂਰ ਜਾਣਾ, ਅਸੀਂ ਕੋਈ ਲੜਾਈ ਨਹੀਂ ਕਰਨੀ ਕਿਸੇ ਨਾਲ, ਉਹ ਨਹੀਂ ਕਰਨਾ, ਅਸੀਂ ਤਾਂ ਆਰਾਮਦਾਰੀ ਨਾਲ ਸ਼ਾਂਤਮਈ ਦੇ ਨਾਲ ਜਾਣਾ। ਅਸੀਂ ਤਾਂ ਕੋਈ ਕਿਸੇ ਦੀ ਨਾ ਕੋਈ ਕਿਸੇ ਨੂੰ ਦਿੱਕਤ ਹੈ, ਨਾ ਕਿਸੇ ਨੂੰ ਸੜਕਾਂ ਰੋਕਣੀਆਂ ਨੇ, ਨਾ ਕਿਸੇ ਨੂੰ ਅਸੀਂ
ਤੁਸੀਂ ਉਦੋਂ ਇਹ ਨਹੀਂ ਕਿਹਾ ਪ੍ਰਸ਼ਾਸਨ ਨੂੰ ਜਿਹੜੇ ਰੋਕ ਰਹੇ ਸੀ ਕਿ ਮੁੱਖ ਮੰਤਰੀ ਸਾਹਿਬ ਤਾਂ ਖੁਦ ਕਹਿ ਗਏ ਇੱਕ ਭਾਸ਼ਣ 'ਚ ਕਿ ਜਿਨ੍ਹਾਂ ਨੇ ਆਉਣਾ ਮੇਰੇ ਨਾਲ ਗੱਲ ਕਰੋ, ਮੇਰਾ ਦਫ਼ਤਰ ਖੁੱਲ੍ਹਾ ਹੈ, ਮੇਰਾ ਘਰ ਖੁੱਲ੍ਹਾ ਹੈ, ਅਸੀਂ ਤੇ ਉਹਨਾਂ ਦੇ ਬੋਲਾਂ ਦੇ ਉੱਤੇ ਚੱਲ ਰਹੇ ਹਾਂ।
ਇਹੀ ਗੱਲ ਤਾਂ ਉਹਨਾਂ ਨੂੰ ਕਹੀ ਸੀ, ਪਰ ਉਹਨਾਂ ਨੇ ਨਹੀਂ, ਉਹਨਾਂ ਨੇ ਪੱਲੇ ਹੀ ਝਾੜ ਲਿਆ ਵੀ ਪ੍ਰਸ਼ਾਸਨ ਨੇ ਨਹੀਂ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਹੈਗੀ। ਉਹਨਾਂ ਨੇ ਬਸ ਇਹੀ ਕਿਹਾ ਵੀ ਜਿੱਥੇ ਤੁਸੀਂ ਇੱਥੇ ਹੀ ਬਹਿ ਜਾਓ, ਕਿਉਂ ਹਿੰਸਕ ਕਰਦੇ ਹੋ, ਤੁਸੀਂ ਰੌਲਾ ਪਾਉਂਦੇ ਹੋ, ਤੁਸੀਂ ਨਾਅਰੇਬਾਜ਼ੀ ਕਰਦੇ ਹੋ। ਅਸੀਂ ਆਖਿਆ ਨਾ ਅਸੀਂ ਕੋਈ ਨਾਅਰੇਬਾਜ਼ੀ ਕਰਦੇ, ਅਸੀਂ ਕੀ ਕੀਤਾ ਵੀਰ ਜੀ, ਉੱਥੋਂ ਅਸੀਂ ਪੈਦਲ ਚੱਲ ਪਏ ਤੇ ਉੱਥੇ ਜਿਹੜਾ ਧਨੌਲੇ ਵਾਲਾ ਮੋੜ ਹੈ ਉੱਥੇ ਤੱਕ ਅਸੀਂ ਪੈਦਲ ਤੁਰ ਕੇ ਗਏ ਤੇ ਮੂਹਰੋਂ ਫੇਰ ਅਸੀਂ ਗੱਡੀਆਂ ਤੇ ਚੜ੍ਹੇ ਹਾਂ ਤੇ ਅੱਗੇ ਅਸੀਂ ਫੇਰ ਜਾਣ ਦੀ ਕੋਸ਼ਿਸ਼ ਕਰੀ ਤੇ ਸਾਨੂੰ ਫੇਰ ਬੈਰੀਗੇਟਿੰਗ ਲਾਈ ਗਈ, ਉੱਥੇ ਫੇਰ ਸਾਨੂੰ ਰੋਕਿਆ ਗਿਆ। ਉੱਥੇ ਅਸੀਂ ਕੁਛ ਨਹੀਂ ਕੀਤਾ, ਅਸੀਂ ਆਰਾਮਦਾਰੀ ਦੇ ਨਾਲ ਦੀ ਅਸੀਂ ਸਾਈਡ ਦੀ ਹੋ ਕੇ ਸਾਰੇ ਲੰਘੇ ਹਾਂ। ਤੇ ਇਹਨਾਂ ਦਾ ਕੋਈ ਸਰਕਾਰ ਦੀ ਜਿਹੜੇ ਨੁਮਾਇੰਦੇ ਨੇ ਵਿੱਚ ਛੱਡੇ ਹੁੰਦੇ ਨੇ, ਜਿਵੇਂ ਕਹਿੰਦੇ ਆਪਾਂ ਵੀ ਉਹੀ ਉਹਨਾਂ ਨੇ ਕੋਈ ਹਰਕਤ ਕੀਤੀ ਹੋਵੇ ਤਾਂ ਬਾਈ ਚਾਂਸ ਹੋ ਸਕਦਾ, ਪਰ ਇਹੀ ਜੀ ਕੋਈ ਵੀ ਕਿਸੇ ਨੇ ਵੀ ਹਰਕਤ ਕਰਨ ਵਾਸਤੇ ਤਾਂ ਕੋਈ ਚੱਲੇ ਹੀ ਨਹੀਂ ਸੀਗਾ। ਸਿਰਫ ਸਿਰਫ ਅਸੀਂ ਕਾਹਦੇ ਵਾਸਤੇ ਗਏ ਸੀ ਵੀ ਬਾਈ ਦੇ ਜਿਹੜੇ ਪਰਚੇ ਨੇ ਉਹ ਰੱਦ ਕਰਾਉਣੇ ਨੇ ਤੇ ਬਾਈ ਨੂੰ ਬਰੀ ਕਰਾ ਕੇ ਬਾਹਰ ਲੈ ਕੇ ਆਉਣਾ। ਅਸੀਂ ਤਾਂ ਸਿਰਫ ਇਸ ਗੱਲ ਵਾਸਤੇ ਚੱਲੇ ਸੀ, ਅਸੀਂ ਇਹ ਤਾਂ ਨਹੀਂ ਸੀ ਚੱਲੇ। ਖੁਦ ਮਾਨ ਸਰਕਾਰ ਇਹ ਗੱਲ ਕਹਿੰਦੀ ਸੀ, ਕਹਿੰਦੇ ਵੀ ਤੁਸੀਂ ਸੜਕਾਂ ਨਾ ਰੋਕਿਆ ਕਰੋ, ਸੜਕਾਂ ਤੇ ਬੈਠਣ ਨਾਲੋਂ ਤੁਸੀਂ ਲੋਕਾਂ ਨੂੰ ਪਰੇਸ਼ਾਨੀ ਕਰਨ ਨਾਲੋਂ ਤੁਸੀਂ ਜਾਂ ਤਾਂ ਐਮ ਐਲ ਏ ਦੀਆਂ ਕੋਠੀਆਂ ਘੇਰਿਆ ਕਰੋ, ਜਾਂ ਤੁਸੀਂ ਮੇਰੇ ਨਾਲ ਗੱਲ ਕਰੋ ਮੇਰੀ ਕੋਠੀ ਦੇ, ਉਹਦੀ ਕੋਠੀ ਦੇ ਅੱਗੇ ਜਾਂਦੇ ਸੀ। ਫਿਰ ਉਹਨੂੰ ਕੀ ਲੱਗਣ ਲੱਗ ਗਿਆ ਵੀ ਇਹ ਜਿਹੜੀ ਦੁਨੀਆ ਇੰਨੀ ਚੜ੍ਹ ਕੇ ਆ ਰਹੀ ਹੈ ਵੀ ਇਹਨਾਂ ਦਾ ਕੀ ਕਰਨਗੇ ਸਾਡੇ ਨਾਲ। ਸਿਰਫ ਉਹਦੀ ਖਾਲੀ ਕੋਠੀ ਕੋਲ ਹੀ ਜਾ ਰਹੇ ਸੀ ਨਾ ਅਸੀਂ, ਅਸੀਂ ਕੋਈ ਉਹਦੇ ਇਹ ਤਾਂ ਹੈ ਨਹੀਂ ਸੀ ਵੀ ਜਾਂ ਉਹਦੇ ਉੱਤੇ ਕੋਈ ਹਮਲਾ ਕਰਨ ਚੱਲੇ ਸੀ ਜਾਂ ਉਹਦੇ ਉੱਤੇ ਕੋਈ ਮਾਰਨ ਚੱਲੇ ਸੀ, ਸਿਰਫ ਸਿਰਫ ਅਸੀਂ ਉਹਦੇ ਅਪੀਲ ਕਰਨ ਚੱਲੇ ਸੀਗੇ। ਮੁਜ਼ਾਹਰਾ ਤਾਂ ਫਿਰ ਕਰ ਸਕਦਾ ਨਾ, ਇਹ ਤਾਂ ਤੰਤਰ ਹੈ ਲੋਕ ਹੈਗਾ, ਇਹਦੇ ਵਿੱਚ ਤਾਂ ਕੁਝ ਵੀ ਕਰ ਸਕਦਾ, ਪਰ ਅਸੀਂ ਇੱਕੋ ਸਿਰਫ ਇਹੀ ਅਪੀਲ ਕਰਨ ਜਾ ਰਹੇ ਸੀ ਵੀ ਸਾਡੇ ਜਿਹੜੇ ਨਜਾਇਜ਼ ਪਰਚੇ ਹੋਏ ਨੇ, ਜਿਹੜਾ ਸਾਡਾ ਭਰਾ ਦੇ ਉੱਤੇ ਨਜਾਇਜ਼ ਪਰਚੇ ਹੋਏ ਨੇ, ਉਹ ਜੇਲ੍ਹ ਦੇ ਅੰਦਰ ਕੀਤਾ ਹੋਇਆ, ਡੱਕਿਆ ਹੋਇਆ, ਤੇ ਵੀ ਉਹਨੂੰ ਰੱਦ ਕਰਾਉਣ ਵਾਸਤੇ ਤੇ ਉਹਨੂੰ ਬਾਹਰੇ ਕੱਢਣ ਵਾਸਤੇ ਵੀ ਜਿਹੜੇ ਘਪਲੇ ਕਰਦੇ ਨੇ ਜਾਂ ਜਿਹੜੇ ਏਜੰਟ ਨੇ, ਸਾਰਿਆਂ ਨੂੰ ਨਹੀਂ ਮੈਂ ਮਾੜਾ ਕਹਿੰਦੀ, ਬਹੁਤ ਚੰਗੇ ਵੀ ਨੇ, ਪਰ ਜਿਹੜੇ ਏਜੰਟ ਨੇਗੇ ਜਿਹੜੇ ਲੱਖਾਂ ਲੱਖਾਂ ਲੋਕਾਂ ਦੇ ਰੁਪਈਏ ਖਾਦੇ ਨੇ, ਜਿਹੜੇ ਬਿਨਾਂ ਉਹਨਾਂ ਦਾ ਕੋਈ ਲਾਇਸੈਂਸ ਵੀ ਹੈ ਨਹੀਂਗਾ, ਤੇ ਫਿਰ ਉਹਨਾਂ ਦੇ ਉੱਤੇ ਸਰਕਾਰ ਪਰਚਾ ਕਿਉਂ ਨਹੀਂ ਕਰਦੀ ਹੈਗੀ? ਉਹਨਾਂ ਤੇ ਵੀ ਕਰਨਾ ਚਾਹੀਦਾ ਨਾ। ਚੱਕ ਕੇ ਇਹਦੇ ਉੱਤੇ ਪਰਚਾ ਕਰਤਾ ਜਿਹੜਾ ਹੱਕ ਦੀ ਆਵਾਜ਼ ਉਠਾਉਂਦਾ ਸੀ, ਜਿਹੜਾ ਸੱਚ ਹੱਕ ਦੇ ਲਈ ਲੜਦਾ ਸੀਗਾ, ਚੱਕ ਕੇ ਇਹਨਾਂ ਨੇ ਚੋਨ ਆਹ ਚੈਨੀ ਚੋਰ ਬਣਾਤਾ। ਉਹਨੇ ਕਿਹੜੀਆਂ ਚੈਨਾਂ, ਉਹ ਤਾਂ ਰੋਜ਼ ਵੀਹ ਵੀਹ ਹਜ਼ਾਰ ਦਾ ਤਾਂ ਹਰ ਬੁੱਧਵਾਰ ਉਹ ਦੁੱਧ ਲਾਉਂਦਾ ਹੋਊਗਾ, ਵੀਹ ਹਜ਼ਾਰ ਦਾ ਦੁੱਧ ਲਾਉਂਦਾ ਉਹ ਹਰ ਬੁੱਧਵਾਰ ਜਦੋਂ ਇਕੱਠ ਹੁੰਦਾ।
ਮਤਲਬ ਤੇ ਘਰ ਦੇ ਵਿੱਚ ਲੋਕ ਆਏ ਰਹਿੰਦੇ ਆ?
ਹਾਂ ਜੀ, ਬਹੁਤ ਜ਼ਿਆਦਾ ਇਕੱਠ ਵੀ। ਮੈਂ ਕਹਿੰਦੀ ਹਾਂ ਜਿੰਨੇ ਕੰਮ ਇਹਨੇ ਕੀਤੇ ਨੇ ਨਾ ਪਿੰਡ ਦੇ ਵਿੱਚ, ਮੈਂ ਕਹਿੰਦੀ ਹਾਂ ਵੀ ਕੋਈ ਸਾਡੇ ਪਿੰਡਾਂ ਦੇ ਲਵੇ ਲਾਉਣੇ ਕਿਸੇ ਨੇ ਕੋਈ ਨਹੀਂ ਉੱਠਿਆ ਹੈਗਾ।
ਹਲਕੇ 'ਚ ਐਮ ਐਲ ਏ ਕੌਣ ਪੈਂਦਾ?
ਸਾਡੇ ਭਦੌੜ ਵਾਲੇ, ਹਾਂ।
ਭਦੌੜ ਵਾਲੇ। ਤੇ ਉਹ ਨਹੀਂ ਕੰਮ ਕਰਦੇ?
ਨਾ ਜੀ ਨਾ ਜੀ, ਕੁਛ ਵੀ ਨਹੀਂ। ਉਹਨਾਂ ਨੇ ਤਾਂ ਕਦੇ ਆ ਕੇ ਸਾਡੇ ਪਿੰਡ ਦੇ ਵਿੱਚ ਗੇੜਾ ਵੀ ਨਹੀਂ ਮਾਰਿਆ, ਕਦੇ ਸਾਡੀ ਕੋਈ ਗੱਲ ਵੀ ਨਹੀਂ ਸੁਣੀ। ਬਹੁਤ ਹੁੰਦੀਆਂ ਨੇ ਵੀ ਜਾ ਵੀ ਉਹ ਮਿਲਦੇ ਵੀ ਨਹੀਂ ਖਾਸ ਕਰਕੇ। ਤੇ ਇਹ ਤਾਂ ਨਾ ਕੋਈ ਐਮਪੀ, ਨਾ ਕੋਈ ਐਮਐਲਏ, ਨਾ ਕੋਈ ਪ੍ਰਧਾਨ, ਤੇ ਸਾਰੇ ਲੋਕਾਂ ਦੇ ਇੱਕ ਫੋਨ ਤੇ ਕੰਮ ਹੁੰਦੇ ਸੀ। ਲੱਖਾਂ ਕੁੜੀਆਂ ਦੇ ਘਰ ਇਹਨੇ ਉਜੜੇ ਹੋਏ ਵਸਾਏ ਨੇ। ਤੇ ਸਾਡੇ ਪਿੰਡ ਦੇ ਵਿੱਚ ਇੰਨੇ ਗਰੀਬਾਂ ਦੇ ਕੰਮ ਆਏ ਨਹੀਂ ਹੈਗਾ ਉਹਨੂੰ ਵੀ ਅਮੀਰ ਹੈ ਕਿ ਕੋਈ ਗਰੀਬ ਹੈ, ਹਰ ਇੱਕ ਦਾ ਉਹਨੇ ਕੰਮ ਕਰਨਾ। ਅਸੀਂ ਪਿੰਡ ਵਾਸੀ ਹਾਂ, ਸਾਨੂੰ ਪਤਾ ਨਾ ਵੀ ਸਾਡੇ ਪਿੰਡ ਦੇ ਵਿੱਚ ਉਹਨੇ ਕਿੰਨੇ ਕੰਮ ਕੀਤੇ ਨੇ। ਪਰ ਮੈਂ ਕਹਿੰਦੀ ਆ ਵੀ ਜਿਹੜਾ ਵੀ ਕੋਈ ਵੀ ਆਵਾਜ਼ ਉੱਠਦੀ ਹੈ, ਕੋਈ ਵੀ ਹੈ, ਜਾਣੋ ਕੋਈ ਵੀ ਲਾ ਲਾ ਤੂੰ, ਚਾਹੇ ਲੱਖਾ ਸਿਧਾਣੇ ਦੇ ਹੋ ਗਿਆ ਹੁਣ ਪਰਚਾ, ਤੇ ਜਿੰਨੇ ਵੀ ਨੇ ਮੈਂ ਕਹਿੰਦੀ ਜਿਨ੍ਹਾਂ ਤੇ ਆਵਾਜ਼ ਉੱਠਦੀ ਹੈ ਉਹਨਾਂ ਤੇ ਚੱਕ ਚੱਕ ਇਹ ਪਰਚੇ ਦੇਣ ਲੱਗੇ। ਇਹਨੂੰ ਸਰਕਾਰ ਨੂੰ ਇਹ ਡਰ ਹੋਇਆ ਪਿਆ ਵੀ ਕਿਤੇ ਮੇਰੀਆਂ ਜੜ੍ਹਾਂ ਨਾ ਹਿਲਾ ਦੇਣ, ਵੀ ਇਹ ਜਿਹੜੇ ਲੋਕ ਨੇ ਜਿਹੜੇ ਆਵਾਜ਼ ਉਠਾਉਂਦੇ ਨੇ ਇਹਨਾਂ ਨੂੰ ਦੱਬ ਲਈਏ, ਬਾਕੀ ਤਾਂ ਲੋਕ ਨੇ ਬੋਲਣਾ ਹੀ ਨਹੀਂ ਹੈਗਾ। ਘਰਾਂ ਦੇ ਵਿੱਚ ਅਸੀਂ ਬੈਠਣ ਵਾਲੇ ਨਹੀਂ, ਅਸੀਂ ਖੁੱਬ ਕੇ ਅਸੀਂ ਉਹ ਵਿਰੋਧ ਵੀ ਕਰਦੇ ਹਾਂ ਇਹਨਾਂ ਸਰਕਾਰਾਂ ਦਾ। ਤੇ ਜਿੱਥੇ ਵੀ ਹੁਣ ਸਾਨੂੰ ਕਿਤੇ ਜਾਣਾ ਪਿਆ ਅਸੀਂ ਭਾਨੇ ਨੂੰ ਬਾਹਰ ਕਢਾ ਕੇ ਹਟਾਂਗੇ ਤੇ ਉਹਦੇ ਜਿਹੜੇ ਪਰਚੇ ਨੇ ਉਹ ਵੀ ਰੱਦ ਕਰਾ ਕੇ ਹਟਾਂਗੇ। ਇਹਨਾਂ ਸਰਕਾਰਾਂ ਦੀਆਂ ਅਸੀਂ ਗੋਡਣੀਆਂ ਲਵਾ ਕੇ ਹਟਾਂਗੇ।
ਹੂੰ ਤਾਂ ਤੁਸੀਂ ਕੀ ਸੋਚਦੇ ਹੋ ਜੀ, ਕਿਉਂਕਿ ਪਿੰਡ 'ਚ ਜਿਹੜਾ ਮਾਹੌਲ ਚੱਲੀ ਜਾਂਦਾ ਜਾਂ ਬਾਹਰੋਂ ਚੱਲੀ ਜਾਂਦਾ, ਜਿਹੜਾ ਕੁਝ ਹੋ ਰਿਹਾ, ਤੁਸੀਂ ਕੀ ਸਮਝਦੇ ਹੋ?
ਅਸੀਂ ਐਂ ਸਮਝਦੇ ਹਾਂ ਜੀ, ਅਸੀਂ ਉਹਦੇ ਹੁਣ ਗਏ ਸੀਗੇ ਭਾਨੇ ਦੇ ਨਾਲ, ਮੇਰੇ ਬੱਚੇ ਵੀ ਨਾਲ ਹੁੰਦੇ ਨੇ, ਤਿੰਨ ਮੇਰੇ ਬੇਟੇ ਨੇ ਤੇ ਬਸ ਮੇਰੇ ਇਕੱਲਾ ਘਰ ਵਾਲਾ ਘਰੇ ਸੀ, ਉਹ ਵੀ ਟਾਕੇ ਮੋਰੀਆਂ ਲੱਗੀਆਂ ਹੋਈਆਂ ਆਪਣੇ।
ਜੀ
ਤੇ ਉਹਦੇ ਕਰਕੇ ਅਸੀਂ ਐਂ ਬਾਜ ਉਠਾਉਂਦੇ ਹਾਂ ਵੀ ਕਿੱਥੇ ਤਾਂ ਭਾਨੇ ਨੂੰ ਉਹਦੇ ਐਂ ਕਿਹਾ ਸੀ ਵੀ ਪਰਚੇ ਲੱਦ ਹੋ ਗਏ, ਵੀ ਇਹ ਦਸ ਤਰੀਕ ਨੂੰ ਘਰੇ ਆਜੂ। ਕਿੱਥੇ ਸਾਡੇ ਸਾਰੇ ਪਿੰਡ ਵਿੱਚ ਤੇ ਪਰਿਵਾਰ ਤੇ ਨਾ ਭਾਨੇ ਕੇ ਪਰਿਵਾਰ ਤੇ ਵੀ ਪਰਚੇ ਪਾਏ ਗਏ ਨੇ, ਵੀ ਕਾਹਦੇ ਵਾਸਤੇ ਪਾਏ ਗਏ ਨੇ? ਵੀ ਅਸੀਂ ਐਂ ਕਹਿੰਦੇ ਆ ਵੀ ਜਿੰਨਾ ਅਸੀਂ ਕਹਿ ਹੋ ਸਕਦਾ ਵੀ ਸਾਡਾ ਬੱਚਾ ਬੱਚਾ ਸਾਡੇ ਪਿੰਡ ਦਾ ਅਸੀਂ ਭਾਨੇ ਦੇ ਨਾਲ ਆ। ਹੁਣ ਸਾਨੂੰ ਉਹਨਾਂ ਨੇ ਇਹੀ ਕਿਹਾ ਸੀ ਵੀ ਦਸ ਤਰੀਕ ਨੂੰ ਅਸੀਂ ਬਾਹਰ ਲਿਆਵਾਂਗੇ, ਕਿੱਥੇ ਹੁਣ ਅੱਠ ਤਰੀਕ ਨਹੀਂ ਹੋਣ ਦਿੱਤੀ। ਸਾਡੇ ਸਾਰੇ ਪਰਿਵਾਰ ਤੇ ਭਾਨੇ ਕਿਤੇ ਲਾ ਕਰਨਾ ਲਾ ਪਾਲਾ ਲਾ ਉਹਦੀ ਦਾਦੀ ਤੇ ਆਮਨੇ ਬੇਟੇ ਤੇ ਉਹਦੇ ਤੇ ਪਰਚਾ ਕਰਿਆ।
ਕਈ ਮਾਵਾਂ ਇਹ ਸੋਚਦੀਆਂ ਜਦੋਂ ਨਾ ਇਸ ਤਰ੍ਹਾਂ ਦੇ ਧਰਨਿਆਂ ਵਿੱਚ ਮੁਜ਼ਾਹਰਿਆਂ ਤੇ ਪਰਚੇ ਪੈਣ ਲੱਗ ਜਾਣ, ਕਈ ਮਾਵਾਂ ਕਹਿੰਦੀਆਂ ਕਿ ਨਹੀਂ ਪੁੱਤਰ ਆਪਾਂ ਨਹੀਂ ਜਾਣਾ, ਤੁਹਾਡੇ ਤੇ ਨਾ ਪੈ ਜੇ। ਤੁਹਾਡੇ ਮਨ 'ਚ ਨਹੀਂ ਖਿਆਲ ਆਇਆ?
ਨਾ ਜੀ, ਸਾਡੇ ਜਮਾ ਕੋਈ ਡਰ ਨਹੀਂ। ਅਸੀਂ ਤਾਂ ਪੁਲਿਸ ਵਾਲੇ ਨਾਲ ਵੀ ਦੋ ਹੱਥ ਕਰੇ ਨੇ। ਮੈਂ ਜਾਂ ਸਾਨੂੰ ਉੱਥੇ ਕਾਲੇ ਕੀ ਰੋਕਿਆ ਗਿਆ, ਸਾਨੂੰ ਟਰੇਲੀਆਂ ਚੋਂ ਕਹਿੰਦੇ ਉੱਤਰ ਜੋ, ਬੁੜੀਆਂ ਕਹਿੰਦੇ ਨਹੀਂ ਆਪਾਂ ਗਾਹਾਂ ਚੱਲੇ, ਸਾਨੂੰ ਕਹਿੰਦੇ ਪੈਦਲ ਤੁਰ ਕੇ ਜਾਓ। ਮੈਂ ਕਿਹਾ ਅਸੀਂ ਪੈਦਲ ਤੁਰ ਕੇ ਨਹੀਂ ਜਾਣਾ, ਸਾਡੇ ਕੋਲੇ ਡਾਂਗ ਆ।
ਹੂੰ
ਅਸੀਂ ਜੇ ਤੁਹਾਡੇ ਕੋਲੇ ਡਾਂਗ ਆ, ਸਾਡੇ ਕੋਲੇ ਵੀ ਡਾਂਗ ਆ। ਉਹ ਵੀ ਕਿਸੇ ਦਾ ਬੇਟਾ ਜਿਹੜਾ ਝੂਠੇ ਪਰਚੇ ਪਾਏ ਗਏ ਨੇ, ਕਦੇ ਦਸ ਹਜ਼ਾਰ ਦਾ ਮਲੇਮ ਲਾਤਾ ਕਿਤੇ ਉਹਦੇ ਤੇ।
ਮਤਲਬ ਤੁਹਾਨੂੰ ਉਸ ਦਿਨ ਉਕਸਾਇਆ ਵੀ ਗਿਆ, ਮਜਬੂਰ ਵੀ ਕੀਤਾ ਗਿਆ ਕਿ ਕੋਈ ਕਰਨ।
ਹਾਂ, ਸਾਨੂੰ ਕਹਿੰਦੇ ਅਸੀਂ ਗਾਂਹ ਨਹੀਂ ਜਾਣ ਦਿੰਦੇ। ਮੈਂ ਕਿਹਾ ਜਾਣਾ ਤਾਂ ਅਸੀਂ ਟਰਾਲੀਆਂ ਲੈ ਕੇ ਗਾਂਹ ਲੰਘਣਾ, ਬੱਚਾ ਬੱਚਾ ਜਾਵਾਂਗੇ, ਜਿਵੇਂ ਵੀ ਤੁਸੀਂ ਚੱਲੋਗੇ ਅਸੀਂ ਉਵੇਂ ਚੱਲ ਰਾਂਗੇ, ਅਸੀਂ ਇੱਥੇ ਰੁਕਣ ਵਾਲੇ ਨਹੀਂ। ਅਸੀਂ ਸਾਤੋਂ ਜਿਵੇਂ ਵੀ ਜਾਇਆ ਗਿਆ ਅਸੀਂ ਉੱਥੇ ਟੋਲ ਪਲਾਜ਼ੇ ਤੇ ਪਹੁੰਚ ਗਏ।
ਇਦੋਂ ਪਹਿਲਾਂ ਜਿਹੜੇ ਸਾਰੇ ਲੋਕ ਆਪਣੇ ਦੁੱਖ ਦਰਦ ਦੱਸ ਰਹੇ ਆ, ਜਿਵੇਂ ਤੁਸੀਂ ਵੀ ਉਹਨਾਂ ਚੋਂ ਇੱਕ ਆ ਵੀ ਸਾਡੇ ਨਾਲ ਤਾਂ ਧੱਕਾ ਹੋ ਰਿਹਾ ਭਾਈ, ਜਦੋਂ ਬਾਈ ਦੀਆਂ ਚੋਣਾਂ ਸੀ, ਜਦੋਂ ਇਹਨਾਂ ਦੀ ਸਰਕਾਰ ਬਣੀ ਸੀ, ਉਦੋਂ ਤਾਂ ਇਸ ਪਿੰਡ ਨੇ ਵੋਟਾਂ ਵੀ ਵੱਧ ਚੜ੍ਹ ਕੇ ਨਹੀਂ ਪਾਈਆਂ ਸੀ।
ਵੋਟਾਂ ਤਾਂ ਪਾਈਆਂ ਜੀ, ਉਹ ਵੋਟਾਂ ਉੱਤੇ ਉਤਰੇ ਨਹੀਂ ਹੈਗੇ।
ਹੂੰ
ਵੀ ਵੋਟਾਂ ਤਾਂ ਬਹੁਤ ਪਾਈਆਂ ਵੀ ਜਿੰਨਾ
ਕੀ ਸੋਚ ਕੇ ਉਦੋਂ ਚੁਣਿਆ ਸੀ ਸਰਕਾਰ ਨੂੰ ਕਿ ਆਹ ਆਸ ਹੈਗੀ ਹੈ ਸਾਡੇ?
ਅਸੀਂ ਤਾਂ ਜੀ, ਮੈਂ ਤਾਂ ਵੋਟ ਪਾਈ ਨਹੀਂ ਹੈਗੀ bhagwant mann ਨੂੰ, ਮੈਂ ਤਾਂ ਕਦੇ ਵੀ ਨਾ ਵੋਟ ਪਾਵਾਂ ਇਹੋ ਜਿਹੇ ਬੰਦੇ ਨੂੰ, ਸਾਨੂੰ ਪਤਾ ਹੁੰਦਾ ਹਨਾ।
ਹੂੰ ਹੂੰ
ਅਸੀਂ ਨਾ ਆਪਾਂ ਨਾ ਅੱਜ ਵੋਟ ਪਾਈਏ ਨਾ ਉਹਨੂੰ ਕੱਲ ਪਾਈਏ, ਅਸੀਂ ਤਾਂ ਪਾਈ।
ਤੇ ਹੁਣ ਭਾਨਾ ਸਿੱਧੂ ਤੇ ਜਿਹੜੇ ਦੂਜੇ ਪਰਚੇ ਆ ਉਹ ਰੱਦ ਕਰਵਾਉਣ ਦੀ ਖਾਤਰ ਜਾਂ ਜਿਹੜਾ ਨਵਾਂ ਪੈ ਗਿਆ ਇਹਨੂੰ ਰੱਦ ਕਰਵਾਉਣ ਦੀ ਖਾਤਰ ਹੁਣ ਚੱਲ ਕੀ ਰਿਹਾ, ਖਾਸ ਕਰਕੇ ਬੀਬੀਆਂ ਕੀ ਸੋਚਦੀਆਂ ਪਿੰਡ ਦੀ?
ਅਸੀਂ ਐਂ ਕਹਿੰਦੇ ਵੀ ਜਿੰਨਾ ਚੱਕ ਸਾਡੇ ਪਰਚੇ ਲੱਦ ਨਹੀਂ ਹੁੰਦੇ, ਅਸੀਂ ਜਮਾਂ ਵੀ ਟੇਕ ਕੇ ਸਾਡਾ ਪਿੰਡ ਜਮਾਂ ਨਹੀਂ ਬੈਠੂ। ਸਾਰੇ ਟੱਬਰ ਦੇ ਪਰਚੇ ਲੱਦ ਕਰਾਵਾਂਗੇ, ਘਰ ਵਾਲੇ ਵੀ ਕਰਾਵਾਂਗੇ ਜਿੰਨਿਆਂ ਦੇ ਹੈਗੇ ਨੇ, ਪਿੰਡ ਪਿੰਡ ਵਾਸੀਆਂ ਦੇ ਵੀ ਹੈਗੇ ਨੇ ਜਿਨ੍ਹਾਂ ਦੇ ਬਿਨਾਂ ਨਾਂ ਤੋਂ ਵੀ ਪਰਚੇ ਪਾਏ ਗਏ ਨੇ।
ਹੂੰ
ਤੇ ਮੈਨੂੰ ਵੀ ਕਹਿੰਦੇ ਨੇ ਵੀ ਤੇਰਾ ਵੀ ਨਾਂ ਆਜੂ, ਮੈਂ ਕਿਹਾ ਮੈਂ ਕੋਈ ਡਰਨ ਵਾਲੀ ਨਹੀਂ, ਮੈਂ ਚੌਵੀ ਘੰਟੇ ਇਹਨਾਂ ਦੇ ਘਰੇ ਵੀ ਆਉਂਦੀ ਹਾਂ, ਕੰਮ ਵੀ ਕਰਦੀ ਹਾਂ। ਮੇਰਾ ਵੀਰ ਨੇ ਘਰ ਵੀ ਪਾ ਕੇ ਦਿੱਤਾ, ਮੇਰੇ ਕੋਲੇ ਪੰਜ ਰੁਪਈਏ ਵੀ ਨਹੀਂ ਸੀ ਜਿਸ ਟਾਈਮ।
ਅੱਛਾ, ਭਾਨਾ ਸਿੱਧੂ ਨੇ ਤੁਹਾਡੀ ਮਦਦ ਕੀਤੀ।
ਹਾਂ, ਮੇਰਾ ਮੇਰਾ ਘਰ ਪਾ ਕੇ ਦਿੱਤਾ ਜੀ। ਮੇਰੇ ਤਿੰਨ ਬੇਟੇ ਨੇ, ਪੜ੍ਹਦੇ ਨੇ, ਘਰ ਵਾਲੇ ਤੋਂ ਕੰਮ ਨਹੀਂ ਹੋ ਰਿਹਾ, ਕਦੇ ਕਿਸੇ ਦੇ ਭਾਂਡੇ ਮਾਂਜਦੇ, ਕਿਸੇ ਦੀ ਰੋਟੀ ਲਾ ਜਾਂਦੀ, ਕੰਮ ਕਰਕੇ ਆਪਦਾ ਦਸਾਂ ਨੋਹਾਂ ਦੀ ਕਮਾਈ ਕਰਕੇ।
ਫਿਰ ਜਿਹੜੇ ਭਾਨਾ ਸਿੱਧੂ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ, ਝੂਠੀਆਂ ਸਾਰੀਆਂ?
ਹਾਂਜੀ, ਉਹ ਝੂਠੀਆਂ ਨੇ, ਜਮਾਂ ਝੂਠੀਆਂ ਨੇ, ਕੋਈ ਸੱਚ ਨਹੀਂ।
ਹੂੰ ਮਤਲਬ ਭਾਨਾ ਸਿੱਧੂ ਕਿਸੇ ਨੂੰ ਦਬਕਾ ਕੇ ਪੈਸੇ ਨਹੀਂ ਲੈਂਦਾ?
ਨਹੀਂ ਨਹੀਂ, ਕੁਛ ਨਹੀਂ, ਕਿਸੇ ਤੋਂ ਦਸ ਰੁਪਈਏ ਵੀ ਨਹੀਂ ਲੈਂਦਾ। ਉਹ ਤਾਂ ਤੁਰਿਆ ਜਾਂਦਾ ਦਸ ਹਜ਼ਾਰ ਦਾ ਸੌਦਾ ਸੁੱਟ ਜਾਂਦਾ ਲੋਕਾਂ ਨੂੰ।
ਹੂੰ
ਉਹ ਕਿਸੇ ਨੂੰ ਕਿਉਂ ਦਬਲਾ ਰੂ? ਉਹਦੇ ਘਰੇ ਸਾਰਾ ਕੁਛ ਆ, ਕਿਉਂ ਕਿਸੇ ਨੂੰ?
ਤਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੀਆਂ ਜਿਹੜੀਆਂ ਭੈਣਾਂ ਬੀਬੀਆਂ ਨੇ ਉਹ ਭਾਨਾ ਸਿੱਧੂ ਦੇ ਹੱਕ ਵਿੱਚ ਤਾਂ ਅਗਵਾਈ ਭਾਰੀ ਰਹੇ ਹੈ, ਪਰ ਜਿਹੜਾ ਪਰਚੇ ਹੋਏ ਜਿਹਦੇ ਵਿੱਚ ਪਰਿਵਾਰ ਦੇ ਸਾਰੇ ਦੇ ਸਾਰੇ ਜੀ ਜਿਹੜੇ ਸ਼ਾਮਲ ਕਰ ਲਏ ਗਏ, ਉਸ ਦੇ ਉੱਤੇ ਇਹਨਾਂ ਨੂੰ ਇਤਰਾਜ਼ ਕਿਉਂ ਹੈ? ਜਾਂ ਭਾਨਾ ਸਿੱਧੂ ਦੀ ਜਿਹੜੀ ਇੱਕ ਆਪਣੇ ਕੰਮ ਕਰਨ ਦਾ ਤਰੀਕਾ ਸੀ ਉਹ ਕਿਉਂ ਕਰ ਰਿਹਾ ਸੀ? ਕਿਉਂਕਿ ਸਰਕਾਰ, ਇਹਨਾਂ ਦਾ ਕਹਿਣਾ ਕਿ ਸਰਕਾਰ ਕਰ ਲੈਂਦੀ ਤਾਂ ਉਹਨੂੰ ਲੋੜ ਨਾ ਪੈਂਦੀ, ਔਰ ਜੇਕਰ ਕੀਤਾ ਗਿਆ ਤੇ ਜਿਹੜੇ ਝੂਠੇ ਪਰਚਿਆਂ ਦੀ ਕਹਾਣੀ ਹੈ, ਖਾਸ ਕਰਕੇ ਪੁਲਿਸ ਨੇ ਜਿਹੜਾ ਰੀਸੈਂਟਲੀ ਪਰਚਾ ਹੋਇਆ ਤਿੰਨ ਤਰੀਕ ਨੂੰ ਇਕੱਠ ਦੇ ਦੌਰਾਨ, ਉਹ ਬੜਾ ਝੂਠਾ ਦੱਸਿਆ, ਔਰ ਪੁਲਿਸ ਉਸ ਦੇ ਉੱਤੇ ਜਿਹੜਾ ਕੁਝ ਸਪਸ਼ਟੀਕਰਨ ਦੇ ਰਹੀ ਹੈ ਆਪਣੇ ਜਾਂ ਪੱਖ ਰੱਖ ਰਹੀ ਹੈ, ਉਸ ਨੂੰ ਲੋਕ ਪ੍ਰਵਾਨ ਕਰਦੇ ਆ ਕਿ ਨਹੀਂ ਪਤਾ, ਉਹ ਲੋਕਾਂ ਨੇ ਤੈਅ ਕਰਨਾ। ਪਰ ਇਸ ਪਿੰਡ ਦੇ ਲੋਕ, ਘੱਟੋ ਘੱਟ ਬੀਬੀਆਂ ਜ਼ਰੂਰ ਇਸ ਗੱਲ ਨੂੰ ਲੈ ਕੇ ਆਵਾਜ਼ ਚੁੱਕ ਰਹੀਆਂ ਨੇ ਕਿ ਸਾਡੇ ਭਰਾ ਦੇ ਨਾਲ ਧੱਕਾ ਹੋ ਰਿਹਾ, ਸਾਡੀਆਂ ਭੈਣਾਂ ਤੇ ਸਾਡੇ ਪਰਿਵਾਰ ਦੇ ਹੋਰਾਂ ਜੀਆਂ ਦੇ ਉੱਤੇ ਜਿਹੜਾ ਪਰਚਾ ਪਾਇਆ ਗਿਆ ਉਹ ਸਰਾਸਰ ਗਲਤ ਹੈ, ਸਰਾਸਰ ਧੱਕਾ ਹੈ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਜੇਕਰ ਸਰਕਾਰ ਨੇ ਸਮੇਂ ਸਿਰ ਇਸ ਦੇ ਉੱਤੇ ਸਹੀ ਪੈਰਵਾਈ ਕਰਕੇ ਕੋਈ ਕਾਰਵਾਈ ਕੀਤੀ ਤਾਂ ਠੀਕ, ਨਹੀਂ ਤਾਂ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਅਗਲੀ ਲੜਾਈ ਦੇ ਲਈ ਤਿਆਰ ਬੈਠੇ ਹਾਂ ਔਰ ਅਸੀਂ ਧਰਨਾ ਵੀ ਲਾਵਾਂਗੇ, ਮੁਜ਼ਾਹਰੇ ਵੀ ਕਰਾਂਗੇ, ਸਾਡੇ ਉੱਤੇ ਜਿੰਨੇ ਮਰਜ਼ੀ ਪਰਚੇ ਪੈਂਦੇ ਰਹਿਣ। ਹੁਣ ਸਰਕਾਰ ਨੇ ਤੈਅ ਕਰਨਾ ਹੈ, ਪੁਲਿਸ ਨੇ ਤੈਅ ਕਰਨਾ ਹੈ ਕਿ ਸਹੀ ਦਿਸ਼ਾ ਵੱਲ ਕੰਮ ਕਰਨਾ ਚਾਹੁੰਦੀ ਹੈ ਕਿ ਨਹੀਂ ਚਾਹੁੰਦੀ। ਜੇਕਰ ਪਿੰਡਾਂ ਦੇ ਲੋਕ ਫਿਰ ਉੱਠ ਕੇ ਸੜਕਾਂ ਦੇ ਉੱਤੇ ਆ ਜਾਂਦੇ ਨੇ ਤੇ ਫਿਰ ਸਰਕਾਰ ਲਈ ਹੋਰ ਵਿਪਤਾ ਖੜੀ ਹੋ ਸਕਦੀ ਹੈ। ਫਿਲਹਾਲ ਇਸ ਮੁਲਾਕਾਤ 'ਚ, ਇਸ ਰਿਪੋਰਟ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, ਪਿੰਡ ਕੋਟਦੁੰਨਾ।